Sangharsh Da Sach ਪ੍ਰੋਗਰਾਮ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਬਲਵਿੰਦਰ ਸਿੰਘ ਪੱਖੋਕੇ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਸਤਕੋਹਾ 'ਚ। ਸਤਕੋਹਾ ਬਟਾਲੇ ਤੋਂ ਵੀ 7 ਕਿਲੋਮੀਟਰ ਤੇ ਇੱਥੋਂ ਧਾਰੀਵਾਲ ਵੀ 7 ਕਿਲੋਮੀਟਰ ਤੇ ਇੱਥੋਂ ਕਾਦੀਆਂ ਵੀ 7 ਕਿਲੋਮੀਟਰ। ਸ਼ਾਇਦ ਇਸੇ ਕਰਕੇ ਇਹਦਾ ਨਾਂ ਸਤਕੋਹਾ ਹੈ। ਇਸ ਪਿੰਡ ਦਾ ਇੱਕ ਨੌਜਵਾਨ ਦਰਸ਼ਨ ਸਿੰਘ ਸਨ ਆਫ ਗੁਰਪਾਲ ਸਿੰਘ, ਜਿਹੜਾ ਕਿ ਮਈ 1990 ਦੇ ਵਿੱਚ ਧਾਰੀਵਾਲ ਦੇ ਉਸ ਸਮੇਂ ਦੇ SHO ਮੱਖਣ ਜਲਾਦ ਵੱਲੋਂ ਫੜ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਬਾਪ ਪਹਿਲਾਂ ਹੀ ਸਿਰ ਤੇ ਨਹੀਂ ਸੀ, ਦੋ ਭਰਾ ਸੀ ਤੇ ਉਹ ਵੀ ਬਿਮਾਰ ਹੋ ਕੇ ਜਾਂ ਕੁਦਰਤੀ ਮੌਤ, ਉਹ ਵੀ ਵਿਚਾਰੇ ਦੁਨੀਆ 'ਚ ਨਹੀਂ ਰਹੇ। ਗੱਲ ਕੀ ਕਿ ਇਸ ਵਕਤ ਸ਼ਹੀਦ Bhai Darshan Singh ਦੇ ਘਰ ਇੱਕ ਵੀ ਮਰਦ ਮੈਂਬਰ ਨਹੀਂ, ਕੋਈ ਵੀ ਕਮਾਉਣ ਵਾਲਾ ਨਹੀਂ। ਘਰ ਦੇ ਹਾਲਾਤ ਕੀ ਨੇ, ਕਿਵੇਂ ਇਹਨਾਂ ਦੀ ਜ਼ਿੰਦਗੀ ਚੱਲ ਰਹੀ ਹੈ, ਆਓ ਤੁਹਾਨੂੰ ਵਿਖਾਉਂਦੇ ਹਾਂ ਜੀ ਸ਼ਹੀਦ Bhai Darshan Singh ਦੇ ਘਰ ਦੇ ਹਾਲਾਤ। Sangharsh Da Sach ਬਿਆਨ ਕਰਨ ਲਈ ਇਸ ਵਕਤ ਸਾਡੇ ਨਾਲ ਸ਼ਹੀਦ Bhai Darshan Singh ਜੀ ਦੇ ਮਾਤਾ ਜੀ, ਮਾਤਾ ਰਣਜੀਤ ਕੌਰ ਜੀ ਸਾਡੇ ਨਾਲ ਨੇ। ਮਾਤਾ ਜੀ ਦੇ ਤਿੰਨ ਪੁੱਤਰ ਸਨ, ਇੱਕ ਤੇ ਪੁਲਿਸ ਨੇ ਫੜ ਕੇ ਸ਼ਹੀਦ ਕਰ ਦਿੱਤਾ ਤੇ ਦੋ ਵੈਸੇ ਹੀ ਇਸ ਦੁਨੀਆ ਤੋਂ ਰੁਖਸਤ ਹੋ ਗਏ। ਮਾਤਾ ਦੇ ਸਿਰ ਦੇ ਸਾਈਂ ਵੀ ਜਿਹੜਾ ਵਾ, ਉਹ ਵੀ ਨਹੀਂ ਇਸ ਦੁਨੀਆ ਦੇ ਵਿੱਚ ਰਿਹਾ। ਬੜੀਆਂ ਦੁੱਖ ਤਕਲੀਫਾਂ ਵੇਖ ਕੇ ਤੇ ਆਪਣੀ ਜ਼ਿੰਦਗੀ ਜਿਹੜੀ ਆ ਹੁਣ ਤੱਕ ਗੁਜ਼ਾਰੀ ਆ ਮਾਤਾ ਜੀ ਦੇ ਨੇ। ਮਾਤਾ ਜੀ ਨੂੰ ਸੁਣਦਾ ਥੋੜ੍ਹਾ ਉੱਚਾ, ਫਿਰ ਵੀ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਦੀਆਂ ਭਾਵਨਾਵਾਂ ਇਹ ਕਿਵੇਂ ਸਾਡੇ ਨਾਲ ਆਪਣੀਆਂ ਸਾਂਝੀਆਂ ਕਰਦੇ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ ਜੀ। ਮਾਤਾ ਜੀ, ਸਤਿ ਸ੍ਰੀ ਅਕਾਲ।
ਹਾਂ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਾਤਾ ਜੀ, ਕੀ ਗੱਲ ਹੋਈ ਸੀ, ਦੱਸਿਓ ਖਾਂ ਮਾੜਾ ਜਿਹਾ। ਤੁਹਾਡੇ ਬੇਟੇ ਨੂੰ ਕਹਿੰਦੇ ਪੁਲਿਸ ਲੈ ਗਈ ਸੀ ਚੁੱਕ ਕੇ।
ਜੀ, ਇਸ ਤਰ੍ਹਾਂ ਜੀ, ਸਾਡਾ ਤੇ ਅਸੀਂ ਤੇ ਸੁੱਤੇ, ਸਾਡਾ ਬੂਹਾ ਤੋੜ ਕੇ ਤੇ ਲੈ ਗਏ ਆ।
ਅੱਛਾ, ਢੋਲ ਲਾ ਲਓ ਪਿੱਛੇ।
ਸਾਡਾ ਬੂਹਾ ਤੋੜ ਕੇ ਲੈ ਗਏ, ਮੈਨੂੰ ਬਾਅਦ ਚ ਨਹੀਂ ਪਤਾ ਲੱਗਾ।
ਅੱਛਾ।
ਮੈਂ ਮੁੜ ਕੇ ਅਸੀਂ ਇਸ ਤਰ੍ਹਾਂ ਮਾਵਾਂ ਧੀਆਂ ਹੀ ਪਿੰਡੋਂ ਪਿੰਡ ਤੁਰੇ ਫਿਰਦੇ ਰਹੇ ਪੁਲਿਸ ਤੋਂ ਡਰਦੇ।
ਅੱਛਾ।
ਤੇ ਮੁੜ ਕੇ ਜੀ ਉਹ ਫੜਿਆ ਗਿਆ।
ਅੱਛਾ।
ਤੇ ਮੁੜ ਕੇ ਉਹਨਾਂ ਨੇ ਖੜ ਕੇ ਧਾਰੀਵਾਲ ਮਾਰ ਦਿੱਤਾ।
ਧਾਰੀਵਾਲ ਥਾਣੇ 'ਚ?
ਧਾਰੀਵਾਲ ਮਾਰ ਦਿੱਤਾ, ਮੱਖਣ ਸਿੰਘ ਹੁੰਦਾ ਸੀ ਉਦੋਂ।
ਬੜਾ ਚਵਲ SHO ਸੀ ਉਹ।
ਮੁੰਡਿਆਂ ਦਾ ਜ਼ੋਰ ਸੀ।
ਅੱਛਾ।
ਮੁੰਡਿਆਂ ਦਾ ਜ਼ੋਰ ਸੀ, ਲੈ ਗਏ ਕੱਢ ਕੇ ਤੇ ਮੁੜ ਕੇ ਅੱਠੀਂ ਦਿਨੀਂ ਸਾਨੂੰ ਪਤਾ ਲੱਗਾ।
ਅੱਛਾ।
ਸਾਨੂੰ ਪਤਾ ਲੱਗਾ ਵੀ ਨੌਸ਼ਹਿਰੇ ਲਿਖ ਕੇ ਲਾਇਆ ਵਾ ਵੀ ਆਂਹਦੇ ਦਰਸ਼ੋ ਨੂੰ ਮਾਰ ਦਿੱਤਾ। ਅੱਛਾ। ਅਸੀਂ ਮੁੜ ਕੇ ਫਿਰ ਕੀ ਕਰ ਲੈਣਾ ਸੀ, ਅਸੀਂ ਰੋ ਪਿੱਟ ਕੇ ਆਪਣੇ ਘਰ ਰੋਂਦੇ ਰਹੇ, ਪਿੱਟਦੇ ਰਹੇ ਆਂ। ਤੇ ਮੇਰਾ ਕੋਈ ਆਸਰਾ ਨਹੀਂ ਸੀ, ਬੇਆਸਰੀ ਹਾਂ, ਨਾ ਮੇਰਾ ਪੈਲੀ, ਨਾ ਮੇਰਾ ਬੰਨਾ, ਮੇਰਾ ਕੁਛ ਨਹੀਂ ਗਾ। ਮੈਂ ਇਸ ਤਰ੍ਹਾਂ ਹੀ ਆਪਣਾ ਗੁਜ਼ਾਰਾ ਕਰਦੀ ਰਹੀ ਹਾਂ। ਤੇ ਇਸ ਤਰ੍ਹਾਂ ਹੀ ਮੈਂ ਕੁੜੀ ਪਿੰਡ ਦਿਆਂ ਨੇ ਉਗਰਾਹੀ ਗਰੂਹੀ ਕਰਕੇ ਕੁੜੀ ਵਿਆਹ ਤੀ। ਤੇ ਆਹ ਹੁਣ ਪੋਤਰੀ ਵਿਆਹੀ ਆ ਮੈਂ, ਮੇਰਾ ਕੋਈ ਆਸਰਾ ਨਹੀਂ। ਇਹੋ ਮੇਰਾ ਪੁੱਤ ਵੱਡਾ ਸੀ, ਹਾਂ, ਦੂਜੇ ਛੋਟੇ ਸੀ। ਤੇ ਹੁਣ ਮੇਰਾ ਕੋਈ ਆਸਰਾ ਨਹੀਂ ਗਾ। ਹੁਣ ਮੈਨੂੰ ਸੁਣਦਾ ਵੀ ਨਹੀਂ ਗਾ, ਮੈਂ ਤੇ ਸ਼ਦੈਣ ਹੋ ਗਈ ਹਾਂ ਹੁਣ। ਹੁਣ ਨਹੀਂ ਮੈਨੂੰ ਕੋਈ ਪਤਾ ਲੱਗਦਾ। ਜੇ ਕੋਈ ਘਰ ਬੰਦਾ ਹੁੰਦਾ, ਮਗਰ ਕੋਈ ਤਾਇਆ ਚਾਚਾ ਹੁੰਦਾ, ਕੋਈ ਮਗਰ ਵਾਹ ਲਾਉਂਦਾ, ਕੋਈ ਪੈਸੇ ਲਾਉਂਦਾ। ਜਦੋਂ ਕੋਲ ਮੇਰੇ ਪੱਲੇ ਹੀ ਕੱਖ ਨਹੀਂ ਤੇ ਮੈਂ ਲਾਉਣੇ ਕਿੱਥੋਂ ਸੀ? ਮੈਂ ਤੇ ਰੋਟੀ ਦਾ ਲੋਕਾਂ ਦਾ ਕਰਕੇ ਤੇ ਮੈਂ ਰੋਟੀ ਦਾ ਗੁਜ਼ਾਰਾ ਕਰਦੀ ਸੀ। ਤਾਂ ਅਜੇ ਵੀ ਮੇਰਾ ਉਹ ਹਾਲ ਆ। ਹੁਣ ਕੀਤਾ ਕੀ ਜਾਵੇ? ਹਾਂ, ਉਹ ਮੇਰਾ ਪੁੱਤ ਬਲੇਠੀ ਦਾ ਵੀ ਵੱਡਾ। ਹਾਂ, ਹੋਰ
ਤੇ ਲੈ ਕਿਹੜੀ ਗੱਲੋਂ ਗਏ ਸਨ ਉਹਨੂੰ ਚੁੱਕ ਕੇ? ਕੀ ਉਹਨੂੰ ਸ਼ੱਕ ਸੀ?
ਇਸ ਤਰ੍ਹਾਂ ਫਿਰ ਕੋਈ ਵੱਧ ਵਾਦੀਆਂ ਦਾ ਕੋਈ ਜ਼ੋਰ ਹੀ, ਲੈ ਗਏ, ਹੋਰ ਗੱਲ ਤੇ ਕੋਈ ਨਹੀਂ ਸੀ ਨਾ, ਕੋਈ ਗੱਲ ਨਹੀਂ ਪਿੰਡ ਦੇ ਵਿੱਚ। ਆਹ ਸਭ ਭੈਣ ਭਰਾ ਬੈਠੇ ਆ, ਇਹਨਾਂ ਨੂੰ ਸਾਰਾ, ਇਹਨਾਂ ਦੇ ਮੁੰਡੇ ਦੇ ਅੱਗੋਂ ਮਾਰਿਆ, ਇਹਨਾਂ ਦਾ ਮਗਰੋਂ ਮਾਰਿਆ। ਹਾਂ, ਇਹਨਾਂ ਦਾ ਮਾਰਿਆ ਯੂਪੀ 'ਚ, ਮੇਰਾ ਮਾਰਿਆ ਇੱਥੇ। ਹਾਂ, ਕੋਈ ਗੱਲਬਾਤ ਨਹੀਂ ਸੀ। ਕੋਈ ਹੋਵੇ ਤਾਂ ਮੈਂ ਦੱਸਾਂ, ਮੈਨੂੰ ਝੂਠ ਮਾਰਨੀ ਮੇਰੇ ਸਿਰ ਤੇ ਕੋਈ ਹੈ ਵਾ ਕੋਈ? ਹਾਂ, ਮੇਰਾ ਜਦੋਂ ਕੋਈ ਆਸਰਾ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਤੇ ਮੈਂ ਝੂਠ ਮਾਰ ਕੇ ਕੀ ਲੈਣਾ? ਮੇਰਾ ਤਾਂ ਬੂਹਾ ਤੋੜ ਕੇ ਅੰਦਰੋਂ ਮੇਰੇ ਕੱਢ ਕੇ ਲੈ ਗਏ ਆ। ਮੁੰਡਿਆਂ ਦੀ ਢਾਣੀ ਸੀ। ਹਾਂ, ਜ਼ੋਰ ਮੁੰਡਿਆਂ ਦਾ ਬੜਾ ਸੀ, ਗੱਲ ਨਹੀਂ ਸੀ ਕੋਈ ਆਉਂਦੀ, ਡਰਦੇ ਫਿਰਦੇ ਸਾਂ। ਕੁੜੀ ਨੂੰ ਲੁਕਾਉਂਦੀ ਫਿਰਦੀ ਹਾਂ ਮੈਂ, ਕਦੀ ਕਿਸੇ ਦੇ ਘਰ, ਕਦੀ ਪਿੰਡੋਂ ਪਿੰਡ, ਮੈਂ ਭੈਣ ਭਰਾਵਾਂ ਕੋਲ ਪੁਲਿਸ ਚਲ ਜਾਂਦੀ ਸੀ। ਹਾਂ, ਮੈਂ ਤਾਂ ਆਪਣੀ ਜਾਨ ਲੁਕਾਈ ਉਹਨਾਂ ਕੋਲੋਂ। ਹਾਂ, ਮੇਰਾ ਖਹਿੜਾ ਨਹੀਂ ਛੱਡਦੇ ਕਈ ਚਿਰ, ਕਈ ਚਿਰ ਪੁਲਿਸ ਆਉਂਦੀ ਰਹੀ ਆ, ਬਾਅਦ ਚ ਮਰੇ ਤੋਂ ਵੀ ਆਉਂਦੀ ਰਹੀ ਆ। ਮੈਂ ਕਿਹਾ ਹੁਣ ਮੈਂ ਤੁਹਾਨੂੰ ਕਿੱਥੋਂ ਦੇਵਾਂ? ਹੁਣ ਤੇ ਤੁਸੀਂ ਮਾਰ ਦਿੱਤਾ ਖੜ ਕੇ, ਤੇ ਮੱਖਣ ਸਿੰਘ ਦਾ ਜ਼ੋਰ ਸੀ। ਹੋਰ ਗੱਲ ਕੋਈ ਨਹੀਂ ਪਿੰਡ। ਹਾਂ, ਐਵੇਂ ਮੈਂ ਹੁਣ ਤੁਹਾਨੂੰ ਝੂਠ ਦੱਸੀ ਜਾਂ, ਮੇਰੀ ਕੋਈ ਗੱਲ ਕੋਈ ਨਹੀਂ।
ਮਾਤਾ ਰਣਜੀਤ ਕੌਰ ਜਿਸ ਢੰਗ ਨਾਲ ਸਾਰੀ ਗੱਲ ਦੱਸ ਰਹੇ ਆ, ਉਹ ਸਮਾਂ ਏਡਾ ਭਿਆਨਕ ਸੀ ਕਿ ਮਾਵਾਂ ਦੀਆਂ ਗੋਦਾਂ ਦੇ ਵਿੱਚੋਂ ਖੋਹ ਕੇ ਪੁੱਤਰ ਜਿਹੜੇ ਆ, ਉਸ ਵਕਤ ਦੀ ਪੁਲਿਸ ਨੇ, ਉਸ ਵਕਤ ਦੇ ਪ੍ਰਸ਼ਾਸਨ ਨੇ ਜਿਹੜੇ ਆ ਇੱਦਾਂ ਮਾਰੇ ਆ। ਕੋਈ ਬਹੁਤ ਜ਼ਿਆਦਾ ਗੱਲ ਨਹੀਂ ਸੀ। ਧਾਰੀਵਾਲ, ਇਹ ਪਿੰਡ ਸਤਕੋਹ ਹੈ ਜੀ, ਗੁਰਦਾਸਪੁਰ ਜ਼ਿਲ੍ਹੇ ਦਾ।
ਇਹ 7 ਕਿਲੋਮੀਟਰ ਹੀ ਇੱਥੋਂ ਬਟਾਲਾ ਹੈ, 7 ਕਿਲੋਮੀਟਰ ਹੀ ਧਾਰੀਵਾਲ ਤੇ 7 ਕਿਲੋਮੀਟਰ ਹੀ ਕਾਦੀਆਂ। ਸ਼ਾਇਦ ਇਸੇ ਕਰਕੇ ਇਹਦਾ ਨਾਂ ਸਤਕੋਆ ਹੋ ਸਕਦਾ। ਪਰ ਮਾਤਾ ਜੀ ਜਿਹੜੀ ਗੱਲ ਕਰ ਰਹੇ ਨੇ, ਜਿਸ SHO ਦੀ ਮੱਖਣ ਸਿੰਘ ਧਾਰੀਵਾਲ, ਉਹਨੂੰ ਮੱਖਣ ਜਲਾਦ ਵੀ ਕਹਿੰਦੇ ਸੀ। ਉਹ ਨਹੀਂ ਸੀ ਵੇਖਦਾ ਵੀ ਕੋਈ ਦੋਸ਼ੀ ਆ ਕਿ ਨਿਰਦੋਸ਼ ਆ। ਉਹਦਾ ਆਪਣਾ ਟਾਰਗੇਟ ਹੁੰਦਾ ਸੀ ਕਿ ਮੈਂ ਮਹੀਨੇ 'ਚ, ਹਫ਼ਤੇ ਦੇ ਵਿੱਚ ਇੰਨੇ ਸਿੱਖ ਨੌਜਵਾਨ ਮਾਰਨੇ ਹੀ ਮਾਰਨੇ ਆ, ਚਾਹੇ ਉਹ ਖਾੜਕੂ ਨੇ, ਚਾਹੇ ਉਹ ਖਾੜਕੂਆਂ ਦੀ ਮਦਦ ਕਰਨ ਵਾਲੇ ਨੇ, ਉਹਨਾਂ ਨੂੰ ਰੋਟੀ ਛਕਾਉਣ ਵਾਲੇ ਨੇ, ਜਾਂ ਵੈਸੇ ਹੀ ਸ਼ਕਲੋਂ ਕੋ ਖਾੜਕੂ ਲੱਗਦਾ। ਉਹ ਬਸ ਇਹੀ ਗੱਲ ਵੇਂਹਦਾ ਸੀ। ਹਾਲਾਤ ਇਹ ਹੋਏ ਵੀ ਕਹਿੰਦੇ ਨਾ ਵੀ ਉਹਦੀ ਲਾਠੀ ਬੜੀ ਬੇਆਵਾਜ਼ ਹੈ। ਸੁਣਨ 'ਚ ਆਇਆ ਵੀ ਲਕਵਾ ਹੋ ਗਿਆ ਤੇ ਕੀੜੇ ਪੈ ਕੇ ਮਰਿਆ, ਬਹੁਤ ਭਿਆਨਕ ਮੌਤ ਮਰਿਆ। ਪਰ ਫਿਰ ਵੀ ਜਦੋਂ ਕੋਈ ਵੀ ਇਨਸਾਨ ਪਾਵਰ 'ਚ ਹੁੰਦਾ ਹੈ, ਸੱਤਾ ਦੇ ਪਾਵਰ 'ਚ, ਆਪਣੀ ਅਹੁਦੇ ਦੇ ਪਾਵਰ 'ਚ, ਤੇ ਉਦੋਂ ਉਹਨੂੰ ਰੱਬ ਭੁੱਲਾ ਹੁੰਦਾ। ਮੱਖਣ ਸਿੰਘ ਨੂੰ ਵੀ ਰੱਬ ਭੁੱਲਾ ਸੀ, ਪਰ ਫਿਰ ਰੱਬ ਚੇਤੇ ਵੀ ਬਹੁਤ ਆਇਆ। ਜਦੋਂ ਜਾਨ ਨਹੀਂ ਸੀ ਨਿਕਲਦੀ, ਪੂਰੇ ਜਿਸਮ 'ਚ ਕੀੜੇ ਪਏ ਸਨ, ਇਹ ਹਾਲਾਤ ਬਣ ਗਏ ਸਨ ਉਹਦੇ। ਮਾਤਾ ਜੀ, ਫਿਰ ਉਹਦਾ ਸਰੀਰ ਦਿੱਤਾ ਸੀ ਕਿ ਨਹੀਂ? ਲਾਸ਼ ਪੁਲਿਸ ਨੇ ਦੇ ਦਿੱਤੀ ਸੀ?
ਨਾ, ਮੈਨੂੰ ਕੁਛ ਨਹੀਂ ਚੇਤੇ। ਗਈ ਹਾਂ, ਮੈਨੂੰ ਉਹਨਾਂ ਨੇ ਧੱਕੇ ਦੇ ਕੇ ਬਾਹਰ ਕੱਢਿਆ ਸੀ। ਮੈਂ ਆਖਿਆ ਮੈਨੂੰ ਉਹਦੀ ਕੋਈ ਲੋਈ ਦੇ ਦਿਓ, ਕੋਈ ਨਿਸ਼ਾਨੀ ਦੇ ਦਿਓ, ਕੋਈ ਬੂਟ ਦੇ ਦਿਓ। ਨਾ, ਮੈਨੂੰ ਕੁਛ ਨਹੀਂ। ਬਲਦੇਸੀ ਜਿਹੜੇ ਰੁੱਖ ਨੇ ਉੱਥੇ ਮਾਰਿਆ ਖੁੰਡੇ ਲੱਗੇ। ਹਾਂ, ਮੈਂ ਗਈ ਹਾਂ, ਨਹੀਂ ਉਹਨਾਂ ਨੇ ਮੇਰੀ ਕੋਈ ਨਹੀਂ ਸੁਣੀ। ਮੈਂ ਆਪਣੇ ਮਾਮੇ ਨੂੰ ਨਾਲ ਲੈ ਕੇ ਗਈ ਹਾਂ, ਪੁਲਿਸ 'ਚ ਸੀ ਮਾਮਾ ਮੇਰਾ। ਤੇ ਮੈਂ ਉੱਥੋਂ ਨਾ ਗੁਰਦਾਸਪੁਰੋਂ ਲੈ ਕੇ ਤੇ ਮੈਂ ਸਾਰਾ ਗੁਰਦਾਸਪੁਰ ਫਿਰੀ। ਉਹਨਾਂ ਨੇ ਕਿਹਾ ਵੀ ਅਸੀਂ ਉੱਥੇ ਮਾਰ ਦਿੱਤਾ ਦਰਸ਼ੋ, ਹੁਣ ਨਹੀਂ ਤੈਨੂੰ ਹੱਡੀਆਂ ਵੀ ਮਿਲਣੀਆਂ। ਮੁੜ ਕੇ ਇੱਥੇ ਬਹਿਲ ਚੱਕ ਦਾ ਝੀਰਾਂ ਦਾ ਮੁੰਡਾ ਸੀ, ਉਹ ਵੀ ਉਹਦੇ ਨਾਲ ਮਾਰਿਆ ਸੀ। ਤੇ ਮੇਰੀ ਭੈਣ ਗਈ ਸੀ, ਆਂਹਦੀ ਸੀ ਵੀ ਸਾਨੂੰ ਫੁੱਲ ਵਿਖਾਲ ਦਿਓ। ਆਂਹਦੇ ਫੁੱਲ ਵਿਖਾਲ ਦਿੰਦੇ ਆ, ਟੰਗੇ ਆ, ਆਹ ਦਰਸ਼ੋ ਦੇ ਆ ਤੇ ਆਹ ਉਹਦੇ ਮਿੰਟੇ ਦੇ ਆ, ਤੇ ਅਸੀਂ ਤੈਨੂੰ ਵਿਖਾਲ ਦਿੰਦੇ ਆ ਤੇ ਫੁੱਲ ਅਸੀਂ ਤੁਹਾਨੂੰ ਦੇਣੇ ਨਹੀਂ ਗੇ। ਫੁੱਲ ਨਹੀਂ ਉਹਨਾਂ ਸਾਨੂੰ ਦਿੱਤੇ, ਨਾ ਮੇਰਾ ਦਰਸ਼ਨ ਹੀ ਪਵਾਇਆ। ਉਹ ਉਹਨਾਂ ਨੇ ਚੁਗੇ ਤੇ ਉਹਨਾਂ ਨੇ ਤਾਰੇ। ਡਫਰੇਵਾਲ ਦਾ ਹੁੰਦਾ ਸੀ ਵਸਣ ਉੱਤੇ ਮੁੰਡਿਆਂ ਦੇ ਪ੍ਰਧਾਨ, ਉਹਨੇ ਤਾਰੇ ਗੀਤਨਪੁਰ।
ਹਾਂ, ਵਸਣ ਸਿੰਘ ਜਫਰਵਾਲ ਜਿਹੜਾ ਸੀ।
ਆਹੋ, ਗੀਤਨਪੁਰ ਉਹਦੇ ਫੁੱਲ ਤਾਰੇ ਸੀ ਉਹਨੇ।
ਉਹਨੂੰ ਦੇਤੇ ਸੀ ਉਹਨਾਂ ਨੇ?
ਉਹ ਹੁਣ ਉਹ ਕਿੱਥੇ ਹੋਣਾ ਡਫਰ ਵਾਲੀਆ ਜਿਹੜਾ ਉਹ।
ਨਹੀਂ, ਮੈਂ ਕਿਹਾ ਵੀ ਉਹਨੂੰ ਦੇਤੇ ਸੀ ਫੁੱਲ?
ਨਹੀਂ, ਸਾਨੂੰ ਨਹੀਂ ਦਿੱਤੇ, ਉਹਨਾਂ ਚੁਗੇ ਸੀ ਆਪਣੇ ਮੁੰਡੇ ਦੇ ਵੀ, ਸਾਡੇ ਵੀ। ਮੈਨੂੰ ਨਹੀਂ ਦਰਸ਼ਨ ਪਵਾਇਆ। ਮੈਨੂੰ ਵਿਖਾਲੇ ਨਹੀਂ। ਉਹਨਾਂ ਗੁਥਲੀ 'ਚ ਟੰਗੇ, ਉਹਨਾਂ ਆਖਿਆ ਖੋਲ੍ਹਣ ਨਹੀਂ ਦੇਣੇ, ਇਸ ਤਰ੍ਹਾਂ ਦਰਸ਼ਨ ਕਰ ਲਓ। ਮੇਰੀ ਭੈਣ ਤੇ ਮੇਰਾ ਮੁੰਡਾ ਗਏ ਸੀ, ਆਹ ਜਿਹੜੀ ਵਹੁਟੀ ਉਹਦੀ ਹੈ ਨਾ, ਹੁਣ ਉਹ ਵੀ ਹੈ ਨਹੀਂ, ਇਹ ਵੀ ਹੁਣ ਸਵਾਈ ਸੁਈ ਕਰਕੇ ਗੁਜ਼ਾਰਾ ਕਰਦੀ ਹੈ। ਤੇ ਕੋਈ ਆਸਰਾ ਨਹੀਂ ਸਾਡਾ, ਸਾਨੂੰ ਨਹੀਂ ਵਿਖਾਲੇ, ਉਹ ਲੈ ਗਏ ਆਪਣੇ ਸਿਰ ਤੇ।
ਤੇ ਤੁਹਾਡੇ ਦੂਜੇ ਪੁੱਤਾਂ ਨਾਲ ਕੀ ਹੋਇਆ ਸੀ?
ਉਹ ਠੀਕ ਨਹੀਂ ਸੀ। ਅੱਛਾ। ਅਟੈਕ ਹੋ ਗਿਆ ਸੀ ਇਹਦੇ ਬੰਦੇ ਨੂੰ ਵੀ। ਨਾ ਦੂਜਾ ਛੋਟਾ ਸੀ, ਉਹਦਾ ਸਿਰ ਕੈਂਸਰ ਹੋ ਗਈ। ਹਾਂ, ਉਹ ਵੀ ਪੂਰਾ ਹੋ ਗਿਆ, ਬੰਦੇ ਨੂੰ ਵੀ ਅਟੈਕ ਹੋ ਗਿਆ।
ਤੇ ਘਰ ਦੇ ਵਿੱਚ ਹੁਣ ਬੰਦਾ ਕੋਈ ਵੀ ਨਹੀਂ?
ਨਾ ਜੀ, ਨਾ, ਕੁਛ ਨਹੀਂ ਮੁੜ ਕੇ।
ਆਮਦਨ ਦਾ ਸਾਧਨ ਕੀ ਆ?
ਹੈਂ?
ਹੁਣ ਕਿੱਦਾਂ ਰੋਟੀ ਪਾਣੀ ਚੱਲਦਾ, ਆਮਦਨ ਦਾ ਸਾਧਨ ਕੀ ਆ?
ਸਾਧਨ ਹੁਣ ਰੋਟੀ ਪਾਣੀ ਇਸ ਤਰ੍ਹਾਂ ਹੀ ਗੁਜ਼ਾਰਾ ਵਾ, ਇਸ ਤਰ੍ਹਾਂ ਹੀ ਉਹ ਸਵਾਈ ਕਰਦੀ ਆ ਵਹੁਟੀ।
ਅੱਛਾ।
ਸਵਾਈ ਸੁਈ ਕਰਦੀ ਆ, ਫਿਰ ਮੈਂ ਵੀ ਕਿਸੇ ਦਾ ਜੇ ਕੋਈ ਕੰਮ ਆਖੇ ਤੇ ਮੈਂ ਕਿਸੇ ਦਾ ਘਰ ਦਾ ਕਰ ਆਉਂਦੀ ਹਾਂ। ਹਾਂ, ਮੇਰਾ ਕੋਈ ਆਸਰਾ
ਕਿਸੇ ਨੇ ਕਦੀ ਕੋਈ ਮਦਦ ਕੀਤੀ ਮਾਤਾ ਜੀ ਵੀ ਤੁਹਾਡਾ ਪੁੱਤ ਸ਼ਹੀਦ ਹੋਇਆ?
ਨਹੀਂ। ਨਾ ਜੀ, ਮੇਰੀ ਕਿਸੇ ਨੇ ਨਹੀਂ ਕੀਤੀ। ਹਾਂ, ਉਹ ਮੇਰਾ ਜੇਠ ਆ ਵੱਡਾ, ਹਾਂ, ਸਾਰੀ ਗੱਲਬਾਤ ਦਾ ਉਹਨੂੰ ਪਤਾ। ਹਾਂ। ਹੋਰ।
ਹੁਣ ਆਹ ਧੀ ਦੇ ਵਿਆਹ 'ਚ ਆਂਹਦੇ ਥੋੜ੍ਹੀ ਜਿਹੀ ਮਦਦ ਹੋਈ ਸੀ।
ਉਦੋਂ ਵੋਟਾਂ ਦਾ ਜ਼ੋਰ ਸੀ, ਉਦੋਂ ਪਿੰਡ ਦਿਆਂ ਨੇ ਦਿੱਤੀ ਮਦਦ।
ਨਹੀਂ ਨਹੀਂ, ਆਹ ਜਿਹੜੀ ਹੁਣ ਪੋਤਰੀ ਵਿਆਹੀ ਆ।
ਪੋਤਰੀ ਆਹੋ, ਦਿੱਤਾ ਉਹਨਾਂ 10,000 ਰੁਪਈਆ।
ਅੱਛਾ।
ਪੰਜ ਪੰਜ ਦਿੱਤਾ ਕੁੜੀ ਨੂੰ।
ਹਾਂਜੀ।
ਤੇ ਪੰਜ ਲੋਈਆਂ।
ਹਾਂ।
ਤੇ 5000 ਮੈਨੂੰ।
ਠੀਕ ਹੈ।
ਤੇ ਇੱਕ ਮੈਨੂੰ ਗਲ 'ਚ ਲੋਈ, ਬਸ ਇਹੋ ਕੁਛ।
ਸਾਧ ਸੰਗਤ ਜੀ, ਪਿਛਲੇ ਦਿਨੀਂ ਐਡਮਿੰਟਨ ਕੈਨੇਡਾ ਦੀ ਸੰਗਤ ਵੱਲੋਂ ਕੁਝ ਪਰਿਵਾਰਾਂ ਦੀ ਮਦਦ ਕੀਤੀ ਗਈ ਸੀ ਔਰ ਉਸ ਦੌਰਾਨ ਇਸ ਪਰਿਵਾਰ ਨੂੰ ਵੀ ਉੱਥੇ ਬੁਲਾ ਕੇ ਤੇ ਉਹਨਾਂ ਸਾਰੇ ਪਰਿਵਾਰਾਂ ਨੂੰ 5-5 ਹਜ਼ਾਰ ਰੁਪਈਆ ਤੇ ਇੱਕ ਇੱਕ ਲੋਈ ਦਿੱਤੀ ਸੀ। ਜਦੋਂ ਪਤਾ ਲੱਗਾ ਕਿ ਇਹਨਾਂ ਦੀ ਪੋਤਰੀ ਦਾ ਵਿਆਹ ਤੇ ਫਿਰ ਇਹਨਾਂ ਨੂੰ 10,000 ਰੁਪਈਆ ਤੇ ਨਾਲ ਚਾਰ ਪੰਜ ਲੋਈਆਂ ਦਿੱਤੀਆਂ ਕਿ ਚਲੋ ਮਿਲਣੀ ਦੇ ਜਾਂ ਕਿਤੇ ਦੇਣ ਲੈਣ ਦੇ ਕੰਮ ਆ ਜਾਣਗੀਆਂ। ਔਰ ਐਡਮਿੰਟਨ ਦੀ ਸੰਗਤ ਦਾ ਬੜਾ ਧੰਨਵਾਦ ਹੈ। ਭਾਈ ਕੁੰਦਨ ਸਿੰਘ ਜੀ ਸਪੈਸ਼ਲ ਆਏ ਸਨ ਉੱਥੋਂ ਸੰਗਤ ਵੱਲੋਂ ਸੇਵਾ ਇਕੱਤਰ ਕਰਕੇ ਤੇ ਉਹਨਾਂ ਆ ਕੇ ਇਹਨਾਂ ਲੋੜਵੰਦ ਪਰਿਵਾਰਾਂ 'ਚ ਦਿੱਤੀ ਸੀ। ਬਹੁਤ ਸ਼ੁਕਰਗੁਜ਼ਾਰ ਹਾਂ ਅਸੀਂ ਐਡਮਿੰਟਨ ਦੀ ਸੰਗਤ ਦੇ, ਜਿਹੜੇ ਇਸ ਤਰ੍ਹਾਂ ਦੇ ਪਰਿਵਾਰਾਂ ਦੇ ਜਿਹੜੇ ਦੁੱਖ ਦਰਦ ਦੇ ਵਿੱਚ ਉਹ ਸ਼ਿਰਕਤ ਕਰਦੇ ਨੇ। ਤੁਹਾਨੂੰ ਘਰ ਦੇ ਹਾਲਾਤ ਵਿਖਾਉਂਦੇ ਆ ਕਿ ਤਿੰਨ ਪੁੱਤਰ ਮਾਤਾ ਜੀ ਦੇ ਔਰ ਸਿਰ ਦਾ ਸਾਈਂ ਵੀ ਜਿਹੜਾ ਇਸ ਦੁਨੀਆ 'ਚ ਨਹੀਂ ਰਿਹਾ। ਇਹਨਾਂ ਦੀ ਇੱਕ ਨੂੰਹ ਹੈ, ਉਹ ਵੀ ਵਿਧਵਾ ਨੂੰਹ, ਜਿਹੜੀ ਕਿ ਸਿਲਾਈ ਕਢਾਈ ਕਰਕੇ ਤੇ ਆਪਣਾ ਰੋਟੀ ਪਾਣੀ ਚਲਾ ਰਹੀ ਆ। ਤੇ ਇਸੇ ਤਰ੍ਹਾਂ ਹੀ ਕੋਈ ਚੰਗਾ ਗੁਰਸਿੱਖ ਪਰਿਵਾਰ ਮਿਲ ਗਿਆ। ਇਹਨਾਂ ਦੀ ਜਿਹੜੀ ਪੋਤਰੀ ਆ, ਉਹ ਬੜੀ ਗੁਰਸਿੱਖ ਪਰਿਵਾਰ 'ਚ ਵਿਆਹੀ ਗਈ ਆ, ਖੁਦ ਵੀ ਉਹ ਕੇਸਕੀ ਸਜਾਉਂਦੀ ਆ ਸਿਰ ਦੇ ਉੱਤੇ। ਪਰ ਸੋਚਦੇ ਹਾਂ ਕਿ ਮਈ 1990 ਦੇ ਵਿੱਚ ਇਹਨਾਂ ਦਾ ਪੁੱਤਰ ਜਿਹੜਾ ਉਦੋਂ ਮਾਰਿਆ ਗਿਆ ਔਰ ਅੱਜ ਤੱਕ ਸਿਰਫ ਇੱਕ ਵਾਰੀ ਪਿਛਲੇ ਦਿਨੀਂ 5 ਮਾਰਚ ਨੂੰ, 5 ਮਾਰਚ 2019 ਨੂੰ ਐਡਮਿੰਟਨ ਦੀ ਸੰਗਤ ਵੱਲੋਂ ਇਹਨਾਂ 29 ਸਾਲਾਂ ਦੇ ਵਿੱਚ ਇੱਕ ਵਾਰੀ ਇਸ ਪਰਿਵਾਰ ਦੀ ਮਦਦ ਹੋਈ ਆ। ਅਜੇ ਬਹੁਤ ਪਰਿਵਾਰ ਨੇ ਜਿਹੜੇ ਜਿੱਥੇ ਸਾਨੂੰ ਅਜੇ ਪਹੁੰਚਣਾ ਜਿਹੜਾ ਵਾ ਉਹ ਬੜਾ ਜ਼ਰੂਰੀ ਹੈ ਤੇ ਸਾਡਾ ਫਰਜ਼ ਵੀ ਬਣਦਾ ਕਿ ਅਸੀਂ ਉੱਥੇ ਪਹੁੰਚੀਏ।
ਤੇ ਗੱਲ ਹੁਣ ਮਾਤਾ ਜੀ ਨੂੰ ਉੱਚਾ ਸੁਣਦਾ ਹੈ, ਸਿਹਤ ਵੀ ਠੀਕ ਨਹੀਂ, ਪਰ ਫਿਰ ਵੀ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਢੰਗ ਨਾਲ ਜ਼ਿੰਦਗੀ ਦਾ ਪਹੀਆ ਘੁੰਮੀ ਜਾ ਰਿਹਾ। ਪਰ ਸਾਧ ਸੰਗਤ ਜੀ, ਆਪ ਸਭ ਨੂੰ ਬੇਨਤੀ, ਹਮੇਸ਼ਾ ਤੁਸੀਂ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋ ਕਿ ਇਸ ਪਰਿਵਾਰ 'ਚ ਹੁਣ ਆਮਦਨ ਦਾ ਸਾਧਨ ਕੋਈ ਨਹੀਂ ਗਾ। ਘਰ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜਿਨ੍ਹਾਂ ਦੀ ਇਹਨਾਂ ਨੂੰ ਲੋੜ ਆ। ਘਰ ਦੇ ਹਾਲਾਤ ਤੁਸੀਂ ਸਾਡੇ ਕੈਮਰੇ ਦੀ ਅੱਖ ਤੋਂ ਵੇਖ ਹੀ ਲੈਣੇ ਆ। ਸ਼ਾਇਦ ਵਿਆਹ ਕਰਕੇ ਥੋੜ੍ਹਾ ਰੰਗ ਰੋਗਨ ਹੋਇਆ ਜ਼ਰੂਰ ਲੱਗਦਾ ਹੈ। ਤੇ ਬਾਕੀ ਸਾਰੇ ਹਾਲਾਤ ਤੁਹਾਡੇ ਸਾਹਮਣੇ ਅਸੀਂ ਤੁਹਾਨੂੰ ਵਿਖਾਲ ਦੇਣੇ ਆ। ਤੇ ਕੋਸ਼ਿਸ਼ ਕਰਿਓ, ਕੋਈ ਰੱਬ ਦਾ ਪਿਆਰਾ, ਗੁਰਮੁਖ ਪਿਆਰਾ ਇਸ ਪਰਿਵਾਰ 'ਚ ਬੌੜਿਓ। ਇਹਨਾਂ ਦਾ ਨੰਬਰ, ਇਹਨਾਂ ਦਾ ਪਤਾ, ਜਿਹੜਾ ਤੁਸੀਂ ਸਾਡੇ ਕੋਲੋਂ ਸਕਰੀਨ ਤੇ ਦਿੱਤੇ ਨੰਬਰਾਂ ਦੇ ਉੱਤੇ ਸਾਨੂੰ ਕਾਲ ਕਰਕੇ ਤੁਸੀਂ ਸਾਨੂੰ ਲੈ ਸਕਦੇ ਹੋ। ਮਾਤਾ ਜੀ, ਫਿਰ ਪਿੰਡ ਦੇ ਮੋਤਬਰ ਬੰਦੇ ਨਹੀਂ ਸਨ ਗਏ ਉਹਨੂੰ ਛਡਾਉਣ ਤੁਹਾਡੇ ਪੁੱਤਰ ਨੂੰ?
ਨਾ ਜੀ, ਕੋਈ ਨਹੀਂ ਬੰਦਾ, ਉਹ ਤਾਂ ਸਾਰੇ ਡਰਦੇ, ਕੋਈ ਨਹੀਂ ਉੱਠਦਾ। ਹਾਂ, ਜ਼ੋਰ ਹੀ ਜ਼ਿਆਦੇ।
ਮੱਖਣ ਸਿੰਘ ਦਾ ਡਰ ਬੜਾ ਸੀ।
ਉੱਪਰ ਦਾ ਜ਼ੋਰ ਸੀ। ਹਾਂ, ਉਹ ਜਿਹੜਾ ਸੀ ਉੱਪਰ ਦਾ ਪ੍ਰਧਾਨ ਜਿਹੜਾ ਸੀ ਨਾ, ਉਹਦਾ ਜ਼ੋਰ ਸੀ। ਕੋਈ ਡਰਦਾ ਨਹੀਂ ਸੀ, ਕੋਈ ਗਾਂਹ ਨਹੀਂ ਸੀ ਜਾਂਦਾ। ਹਾਂ, ਕੋਈ ਜ਼ੋਰ ਸੀ ਉਹਦਾ ਬੜਾ। ਤੇ ਕੋਈ ਗੱਲ ਨਹੀਂ ਆਉਂਦੀ, ਕੋਈ ਡਰਦਾ ਸਾਨੂੰ, ਕੋਈ ਲਾਗੇ ਵੀ ਨਹੀਂ ਸੀ ਲਾਉਂਦਾ, ਕੋਈ ਰਾਤ ਘਰ ਵੀ ਨਹੀਂ ਸਵਾਲਦਾ। ਹਾਂ, ਇਹੋ ਜਿਹੇ ਲੋਕਾਂ ਨੂੰ ਡਰ ਸੀ। ਹਾਂ, ਬਸ ਇਹੋ ਹੀ ਆ, ਹੁਣ ਕੋਈ ਗੱਲ ਨਹੀਂ ਗੀ। ਹਾਂ, ਆਹ ਹੁਣ ਪੁੱਤ ਜੀ ਦਾ ਵਿਆਹ ਕੀਤਾ, ਉਹ ਵੀ ਅਸੀਂ ਬਾਬੇ ਦੇ ਘੁੰਮਣਾ ਤੇ ਕੀਤਾ। ਤੇ ਗੁਰਦਾਸਪੁਰ ਬਾਬੇ ਦਾ ਉਹਨਾਂ ਲਿਆ ਨਾਮ।
ਠੀਕ।
ਹਾਂ, ਆਹ ਪਰਨੇ ਵਾਲੀ ਕੁੜੀ ਜਿਹੜੀ ਗਈ।
ਠੀਕ।
ਆਹ ਤੇ ਬਸ ਇਹ ਘੁੰਮਣੀ ਆਹ ਫੇਰੇ ਦਿੱਤੇ, ਪਿੰਡ ਦਿਆਂ ਨੇ ਬਥੇਰੀ ਮਦਦ ਦਿੱਤੀ ਆ, ਕੁੜੀ ਦੀ ਝੋਲੀ ਝਾਲੀ ਚ ਪਾਏ ਆ। ਠੀਕ। ਚਲੋ ਆਪਣਾ ਹਿਸਾਬ ਦੀ ਚਾਹ ਪਾਣੀ ਪਿਆਲ ਕੇ ਤੇ ਕੁੜੀ ਬੂਹੇ ਉਠਾਲੀ ਆ। ਹਾਂ, ਹੋਰ ਸਾਡਾ ਕੋਈ ਆਸਰਾ ਨਹੀਂ ਗਾ। ਹਾਂ, ਅਸੀਂ ਨੌਂ ਸੱਸ ਈ ਆਂ, ਇਹਨੇ ਤਾਂ ਆਪਣੇ ਘਰ ਚਲ ਜਾਣਾ, ਨਵੇਂ ਪਿੰਡ ਵਿਆਹੀ ਆ। ਅਸੀਂ ਦੋਵਾਂ ਸੱਸਾਂ ਆ ਰਾਤ ਨੂੰ ਘਰ, ਹੋਰ ਸਾਡਾ ਕੋਈ ਆਸਰਾ ਨਹੀਂ।
ਕੋਈ ਚੀਜ਼ ਦੀ ਲੋੜ, ਵੈਸੇ ਤੇ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਹੈ, ਪਰ ਜਿਹੜੀ ਤੁਹਾਨੂੰ ਬਹੁਤ ਜ਼ਿਆਦਾ ਕਿਸੇ ਚੀਜ਼ ਦੀ ਲੋੜ ਹੈ, ਸਾਨੂੰ ਦੱਸੋ ਹਾਂ।
ਅਸੀਂ ਤਾਂ ਕੀ ਦੱਸ ਸਕਦੇ ਹਾਂ, ਸਾਡੇ ਤੇ ਉਹ ਕੋਠੇ ਦੇ ਉੱਤੇ ਤਰਪਾਲਾਂ ਪਾਈਆਂ, ਸਾਡੇ ਤੇ ਕੋਠੇ ਵੀ ਢੱਠੇ ਆ, ਅਸੀਂ ਤੇ ਆਪਣਾ ਗੁਜ਼ਾਰਾ ਉਹ ਵੇਖੋ ਤਰਪਾਲਾਂ ਉੱਤੇ ਪਾਈਆਂ। ਵਿਆਹ ਕੀਤਾ, ਸਾਨੂੰ ਕੋਈ ਸਾਡੇ ਆਸਰਾ ਹੀ ਨਹੀਂ, ਤੈਨੂੰ ਕੀ ਦੱਸੀਏ। ਤੁਸੀਂ ਸਿਆਣੇ ਜੋ, ਉਹ ਭਾਜੀ ਦੱਸੋ ਤੁਸੀਂ, ਹੈਂ, ਅਸੀਂ ਤੁਹਾਨੂੰ ਕੀ ਦੱਸੀਏ ਵੀ ਸਾਡੇ ਤਾਂ ਕੋਈ ਆਸਰਾ ਹੀ ਨਹੀਂ ਗਾ। ਕੋਠੇ ਸਾਡੇ ਬਾਲੇ ਆ ਤੇ ਜਦੋਂ ਤੀਏ ਦਿਨ ਟੁੱਟ ਜਾਂਦੇ ਤਾਂ ਵੀ ਅਸੀਂ ਪਾਉਂਦੇ ਹਾਂ, ਤਰਪਾਲਾਂ ਪਈਆਂ। ਤੇ ਵਿਆਹ ਦਾ ਤਾਂ ਫਿਰ ਚਲੋ ਅਸੀਂ ਆਪਣੀ ਧੀ ਬੂਹੇ ਉਠਾਲੀ, ਆਪਣੀ ਇੱਜ਼ਤ ਲੈ ਕੇ, ਸਾਨੂੰ ਧੀਆਂ ਨਹੀਂ ਘਰ ਰੱਖੀਆਂ ਜਾਂਦੀਆਂ। ਤੇ ਪਿੰਡ ਦਿਆਂ ਨੇ ਉਹਨੇ 1000 ਦੇਤਾ, ਉਹਨੇ ਦੇਤਾ, ਉਹਨੇ ਦੇਤਾ, ਧੀ ਬੂਹੇ ਉਠਾਲੀ ਹੈ, ਚਾਹ ਪਾਣੀ ਪਿਆਲ ਕੇ, ਹੋਰ ਸਾਡੇ ਕੋਲ ਕੁਛ ਨਹੀਂ ਗਾ। ਸਾਡੇ ਕੋਲ ਤਾਂ ਸੱਚ ਪੁੱਛੇ ਤੇ ਕੁੜੀ ਦੇ ਵਿਆਹ ਦੇ ਸਾਡੇ ਘਰ ਦਾਣੇ ਵੀ ਹੈ ਨਹੀਂ। ਹਾਂ, ਸੱਚ ਅਸੀਂ ਤੇ ਉਹ ਵੀ ਇਹਦੀਆਂ ਭੈਣਾਂ ਨੇ ਦੇ ਦੂ ਕੇ ਤੇ ਵਿਆਹ ਕਰ ਦਿੱਤਾ। ਸਾਡਾ ਕੋਈ ਸਾਧਨ ਨਹੀਂ ਹੁਣ। ਤੈਨੂੰ ਕੀ ਦੱਸੀਏ, ਅਸੀਂ ਤੇ ਬੜੇ ਦੁਖੀ ਹਾਂ। ਹਾਂ, ਆਂਹਦੇ ਹਾਂ ਵੀ ਚਲੋ ਉਦੋਂ ਢਾਹ ਕੇ ਇੱਧਰ ਕਮਰੇ ਪਾਵਾਂਗੇ, ਸਾਡਾ ਜ਼ੋਰ ਹੀ ਨਹੀਂ ਹੁਣ ਕਾਹਤੋਂ ਪਾਈਏ, ਕਾਹਦੇ ਸਿਰ ਦੇ। ਸਾਡਾ ਤੇ ਆਪਣਾ ਰੋਟੀ ਦਾ ਗੁਜ਼ਾਰਾ ਨਹੀਂ ਗਾ ਚੱਲਦਾ, ਦੁੱਧ ਵੀ ਮੁੱਲ, ਸਭ ਕੁਛ ਮੁੱਲ। ਭੈਣ ਭਰਾ।
ਪੈਲੀ ਨਹੀਂ ਹੈਗੀ?
ਨਾ, ਸਾਡੀ ਪੈਲੀ ਹੈ ਨਹੀਂ, ਵੇਚ ਗਏ। ਹਾਂ, ਵੇਚ ਛੱਡੀ ਆ, ਸ਼ਰਾਬ ਸ਼ਰੂਬ ਪੀਂਦਾ ਸੀ ਘਰ ਵਾਲਾ, ਵੇਚ ਗਿਆ।
ਜੱਟ ਜ਼ਿਮੀਂਦਾਰ ਪਰਿਵਾਰ ਹੋਣ ਦੇ ਬਾਵਜੂਦ ਕੋਈ ਪੈਲੀ ਬੰਨਾ ਨਹੀਂ ਹੈਗਾ। ਮਾਤਾ ਦੀਆਂ ਸਿੱਧੀਆਂ ਸਾਦੀਆਂ ਤੇ ਬੜੀਆਂ ਤਿੱਖੀਆਂ ਤੇ ਸੱਚੀਆਂ ਗੱਲਾਂ। ਸੱਚਮੁੱਚ ਜਿਹੜੇ ਪੰਥ ਦਰਦੀ ਲੋਕ ਨੇ, ਜਿਹੜੇ ਇਹਨਾਂ ਸ਼ਹੀਦ ਪਰਿਵਾਰਾਂ ਨਾਲ ਹਮਦਰਦੀ ਰੱਖਣ ਵਾਲੇ ਲੋਕ ਨੇ, ਕਿਤੇ ਨਾ ਕਿਤੇ ਉਹਨਾਂ ਦੇ ਹਿਰਦੇ ਵਲੂੰਧਰ ਦੇਣਗੀਆਂ ਵੀ ਇਹ ਵਿਚਾਰੇ ਸਿੱਧੇ ਸਾਦੇ ਜੀ ਸ਼ਾਇਦ ਕਦੀ ਕਿਤੇ ਇਹਨਾਂ ਜਥੇਬੰਦੀਆਂ ਦੇ ਬਾਰੇ, ਜਿਹੜੀਆਂ ਵਿਦੇਸ਼ 'ਚ ਜਾਂ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਪਰਿਵਾਰਾਂ ਦੀ ਮਦਦ ਕਰਦੀਆਂ ਨੇ, ਇਹ ਉਹਨਾਂ ਨਾਲ ਸੰਪਰਕ ਵੀ ਨਹੀਂ ਕਰ ਸਕੇ। ਪਿਛਲੇ ਦਿਨੀਂ ਇਸੇ ਪਿੰਡ ਦਾ ਹਰਮੰਦਰ ਸਿੰਘ, ਇੱਕ ਹੋਰ ਸਿੰਘ ਸ਼ਹੀਦ ਹੋਇਆ ਪੀਲੀਭੀਤ ਕਾਂਡ ਦੇ ਵਿੱਚ, ਯੂਪੀ ਦੇ ਵਿੱਚ। ਉਹਨਾਂ ਦੇ ਪਿਤਾ ਜੀ ਨੇ ਇਸ ਪਰਿਵਾਰ ਬਾਰੇ ਸਾਨੂੰ ਜਾਣਕਾਰੀ ਦਿੱਤੀ ਸੀ ਤੇ ਅੱਜ ਅਸੀਂ ਇਹਨਾਂ ਦੇ ਪਰਿਵਾਰ 'ਚ ਪਹੁੰਚੇ ਹਾਂ, 1990 ਤੋਂ ਬਾਅਦ ਅੱਜ। ਤੇ ਕੋਈ ਨਹੀਂ ਬੌੜਿਆ। ਤੁਸੀਂ ਬੇਨਤੀ ਆ ਕਿ ਆਇਓ ਜ਼ਰੂਰ, ਇੱਕ ਵਾਰੀ ਵੇਖਿਓ। ਕਦੀ ਜਿਹੜੇ ਲੋਕ ਕਦੀ ਕਿਤੇ ਵਿਦੇਸ਼ਾਂ ਚੋਂ ਕਿਤੇ ਇੰਡੀਆ ਵੱਲ ਨੂੰ ਚੱਕਰ ਮਾਰਦੇ ਹੋ ਤੇ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ, ਅਸੀਂ ਤੁਹਾਨੂੰ ਇਹਨਾਂ ਪਰਿਵਾਰਾਂ ਤੱਕ ਲੈ ਕੇ ਜਾਵਾਂਗੇ। ਔਰ ਹਮੇਸ਼ਾ ਮੇਰੀ ਅਪੀਲ ਇਹੋ ਹੀ ਹੁੰਦੀ ਹੈ ਕਿ ਜੇ ਸਮਾਂ ਮਿਲੇ ਤੇ ਆਪ ਇਹਨਾਂ ਪਰਿਵਾਰਾਂ ਤੱਕ ਪਹੁੰਚੋ। ਹੁਣ ਜਿਹੜਾ ਸਾਡਾ ਚੈਨਲ ਆ PTN24 ਨੇ ਸਾਨੂੰ ਇਹ ਭਰੋਸਾ ਦਿਵਾਇਆ ਕਿ ਅਗਰ ਵਿਦੇਸ਼ ਚੋਂ, ਕੈਨੇਡਾ ਚੋਂ ਖਾਸ ਕਰਕੇ, ਜੇ ਕੋਈ ਗੁਰਮੁਖ ਪਿਆਰਾ ਇਸ ਪਰਿਵਾਰ ਦੀ ਜਾਂ ਇਸ ਤਰ੍ਹਾਂ ਦੇ ਹੋਰ ਪਰਿਵਾਰਾਂ ਦੀ ਮਦਦ ਲਈ ਅੱਗੇ ਆਉਂਦਾ ਹੈ, ਤੇ ਅਸੀਂ ਉਹ ਮਦਦ ਇਹਨਾਂ ਪਰਿਵਾਰਾਂ ਤੱਕ ਪਹੁੰਚਾ ਕੇ ਤੇ ਉਹ ਵੀਡੀਓ ਜਿਹੜੀ ਆ ਉਹ ਫੇਰ ਇਸ ਚੈਨਲ ਦੇ ਉੱਤੇ ਟੈਲੀਕਾਸਟ ਕਰਾਂਗੇ। ਸਾਡੀ ਕੋਸ਼ਿਸ਼ ਆ ਕਿ ਲੋੜਵੰਦ ਤੇ ਦਾਨੀ ਵੀਰਾਂ ਦੇ ਵਿੱਚ ਇੱਕ ਪਾਰਦਰਸ਼ਤਾ ਬਣਾ ਦਈਏ। ਪਹਿਲੀ ਗੱਲ ਤੇ ਕੋਸ਼ਿਸ਼ ਕਰੋ ਕਿ ਤੁਸੀਂ ਆਪ ਪਹੁੰਚੋ ਜਾਂ ਤੁਹਾਡਾ ਕੋਈ ਭੈਣ ਭਰਾ ਪਹੁੰਚੇ। ਜੇ ਕਿਸੇ ਰੁਝੇਵੇਂ ਜਾਂ ਮਜਬੂਰੀ ਕਰਕੇ ਤੁਸੀਂ ਆਪ ਨਹੀਂ ਆ ਸਕਦੇ ਤੇ ਤੁਸੀਂ ਸਾਡੇ ਤੇ ਭਰੋਸਾ ਕਰ ਸਕਦੇ ਹੋ, ਕਿਉਂਕਿ ਅਸੀਂ ਤੁਹਾਡੀ ਭੇਜੀ ਸੇਵਾ ਲੋੜਵੰਦ ਪਰਿਵਾਰ ਤੱਕ ਪਹੁੰਚਾ ਕੇ ਉਹਦੀ ਵੀਡੀਓ ਤੁਸੀਂ ਫੇਰ PTN24 ਦੇ ਉੱਤੇ ਵੇਖੋਗੇ, ਸਾਰੀ ਦੁਨੀਆ ਵੇਖੇਗੀ ਕਿ ਕਿਹੜੇ ਕਿਹੜੇ ਪਰਿਵਾਰ ਨੂੰ। ਜੇ ਤੁਸੀਂ ਆਪਣਾ ਨਾਂ ਦੱਸਣਾ ਚਾਹੁੰਦੇ ਹੋ ਤਾਂ ਵੀ, ਜੇ ਨਹੀਂ ਦੱਸਣਾ ਚਾਹੁੰਦੇ ਤਾਂ ਵੀ, ਪਰ ਤੁਹਾਨੂੰ ਪਤਾ ਲੱਗ ਜਾਏਗਾ ਕਿ ਅਸੀਂ ਇਹ ਸੇਵਾ ਭੇਜੀ ਸੀ ਫਲਾਣੇ ਪਰਿਵਾਰ ਲਈ ਤੇ ਉਹਨਾਂ ਤੱਕ ਪਹੁੰਚ ਗਈ ਆ। ਇਹ ਬਹੁਤ ਜ਼ਰੂਰੀ ਹੈ ਕਿਉਂਕਿ ਇਹਨਾਂ ਪਰਿਵਾਰਾਂ ਦੇ ਨਾਂ ਤੇ ਠੱਗੀਆਂ ਬਹੁਤ ਵੱਜੀਆਂ ਨੇ। ਲੋਕਾਂ ਨੇ ਆਪਣੇ ਘਰ ਭਰ ਲਏ ਤੇ ਇੱਥੇ ਹਾਲਾਤ ਇਹ ਹੈ ਕਿ ਧੀ ਦੇ ਵਿਆਹ ਦੇ ਵਿੱਚ ਘਰ ਦਾਣੇ ਵੀ ਹੈ ਨਹੀਂ ਸੀ। ਇਹ ਆ ਸ਼ਹੀਦ ਪਰਿਵਾਰਾਂ ਦਾ ਹਾਲ। ਇਹ ਸੱਚ ਆ। ਇਹ ਆ ਉਸ ਸੰਘਰਸ਼ ਦੀ ਭੇਂਟ ਚੜ੍ਹੇ ਪਰਿਵਾਰਾਂ ਦਾ ਸੱਚ, ਉਸ Sangharsh Da Sach.
ਕੋਈ ਨਹੀਂ ਬੌੜਿਆ। ਬੜੇ ਬੜੇ ਲੀਡਰ ਬੜੀਆਂ ਬੜੀਆਂ ਗੱਲਾਂ ਕਰਨ ਵਾਲੇ। ਮਾਤਾ ਦੀ ਗੱਲਬਾਤ ਦੇ ਅੰਦਾਜ਼ ਤੋਂ ਤੁਹਾਨੂੰ ਪਤਾ ਲੱਗ ਗਿਆ ਕਿ ਇਹਨਾਂ ਨੂੰ ਬਹੁਤਾ ਵਲ ਫਰੇਬ ਨਹੀਂ, ਬਹੁਤੇ ਤੇਜ਼ ਤਰਾਰ ਪਰਿਵਾਰ ਨਹੀਂ ਭਈ ਆਪ ਭੱਜ ਭੱਜ ਗਾਂਹ ਅੱਗੇ ਹੋ ਹੋ ਕੇ ਜਥੇਬੰਦੀਆਂ ਨਾਲ ਸੰਪਰਕ ਕਰ ਲੈਣਗੇ। ਇਹ ਕੁਛ ਨਹੀਂ, ਇਸ ਤਰ੍ਹਾਂ ਦੇ ਬਹੁਤ ਸਾਰੇ ਪਰਿਵਾਰ ਨੇ ਜਿਨ੍ਹਾਂ ਨੇ ਸਾਨੂੰ ਨਹੀਂ ਲੱਭਣਾ, ਬਲਕਿ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਲੱਭੀਏ, ਉਹਨਾਂ ਦੀ ਲੋੜ, ਉਹਨਾਂ ਦੀ ਮਜਬੂਰੀ, ਉਹਨਾਂ ਦਾ ਦੁੱਖ ਸੁਣੀਏ ਤੇ ਤੁਹਾਡੇ ਤੱਕ ਪਹੁੰਚਾਈਏ। ਕੀ ਕਿਹਾ ਜਾ ਸਕਦਾ ਹੈ ਕਿ ਘਰ ਦੇ ਵਿੱਚ ਇੱਕ ਵੀ ਮਰਦ ਮੈਂਬਰ ਨਹੀਂ ਰਿਹਾ, ਕੋਈ ਕਮਾਉਣ ਵਾਲਾ ਨਹੀਂ। ਕਿਸੇ ਚੰਗੇ ਖਾਨਦਾਨ ਦੀ, ਕਿਤੇ ਚੰਗੇ ਘਰ ਦੀ ਨੇਕ ਨੂੰਹ ਆ ਗਈ ਹੈ, ਜਿਹਨੇ ਹੁਣ ਸਾਰਾ ਭਾਰ ਚੁੱਕ ਲਿਆ ਹੈ। ਸਿਲਾਈ ਕਢਾਈ ਕਰ ਲੈਂਦੀ ਹੈ। ਤੇ ਅੱਜ ਕੱਲ੍ਹ ਸਮਾਂ ਇਸ ਤਰ੍ਹਾਂ ਦਾ ਕਿ ਤੁਹਾਨੂੰ ਪਤਾ ਹੀ ਆ ਕਿ ਸਿਲਾਈ ਕਢਾਈ ਵਾਲਾ ਕੰਮ ਵੀ ਬਹੁਤਾ ਰੈਡੀਮੇਡ ਹੀ ਚੱਲਦਾ। ਬੜੇ ਬੜੇ ਬੁਟੀਕ, ਬੜਾ ਬੜਾ ਵੱਡੇ ਮਾਲ, ਸ਼ੋਰੂਮ ਬਣ ਗਏ ਨੇ। ਤੇ ਇਸ ਤਰ੍ਹਾਂ ਦੇ ਪਰਿਵਾਰਾਂ ਦੇ ਵਿੱਚ ਵੀ ਸਧਾਰਨ ਲੋਕ ਹੀ ਆਉਂਦੇ ਨੇ ਆਪਣੇ ਕੱਪੜੇ ਕੁੱਪੜੇ ਸਵਾਉਣ। ਕੋਸ਼ਿਸ਼ ਕਰਿਓ, ਥੋੜ੍ਹਾ ਜਿਹਾ ਹੱਥ ਵਧਾਇਓ, ਅਸੀਂ ਤੁਹਾਡੇ ਨਾਲ ਸਾਥ ਦਾਂਗੇ, ਪੂਰੀ ਪਾਰਦਰਸ਼ਤਾ ਨਾਲ ਰੱਖਾਂਗੇ ਔਰ ਕੋਸ਼ਿਸ਼ ਕਰੀਏ ਇਹਨਾਂ ਪਰਿਵਾਰਾਂ ਦੇ ਦੁੱਖ ਵੰਡਾਉਣ ਲਈ। ਬਹੁਤ ਮਿਹਰਬਾਨੀ, ਬਹੁਤ ਸ਼ੁਕਰਗੁਜ਼ਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸੰਘਰਸ਼ ਦੀ ਭੇਂਟ ਚੜ੍ਹੇ ਉਹਨਾਂ ਸ਼ਹੀਦ ਪਰਿਵਾਰਾਂ ਦਾ ਹਾਲ ਕੀ ਹੈ, ਉਹ ਵੇਖੋ। ਉਸ ਸ਼ਹੀਦ ਸਿੰਘ ਦਾ ਘਰ ਵੇਖੋ, ਬਹੁਤ ਸਾਰੀਆਂ ਬੇਸਿਕ ਸਹੂਲਤਾਂ ਤੋਂ ਵਾਂਝਾ ਜੀ। ਸ਼ਹੀਦ Bhai Darshan Singh ਦਾ ਘਰ, ਜਿਹੜਾ ਕਿ ਮਈ 1990 ਦੇ ਵਿੱਚ ਉਸ ਸਮੇਂ ਦੇ SHO ਮੱਖਣ ਜਲਾਦ ਨੇ ਮਾਰ ਦਿੱਤਾ ਸੀ, ਸ਼ਹੀਦ ਕਰ ਦਿੱਤਾ ਸੀ। ਉੱਪਰ ਤਰਪਾਲ ਪਈ ਨਜ਼ਰ ਆ ਰਹੀ ਹੈ ਤੁਹਾਨੂੰ ਕੋਠੇ ਤੇ ਇੱਟਾਂ ਰੱਖ ਕੇ। ਕੋਸ਼ਿਸ਼ ਕੀਤੀ ਗਈ ਆ ਕਿ ਪਾਣੀ ਅੰਦਰ ਨਾ ਡਿੱਗੇ, ਪਰ ਤਰਪਾਲਾਂ ਨਾਲ ਪਾਣੀ ਰੁਕਦੇ ਨਹੀਂ। ਜਦੋਂ ਬਰਸਾਤਾਂ ਪੈਂਦੀਆਂ ਨੇ ਤੇ ਬੜੇ ਬੜੇ ਲੈਂਟਰ ਵੀ ਚੋਣ ਲੱਗ ਜਾਂਦੇ ਨੇ, ਤੇ ਇਸ ਘਰ ਦਾ, ਇਸ ਕਮਰੇ ਦਾ ਕੀ ਹਾਲ ਹੁੰਦਾ ਹੋਵੇਗਾ, ਉਹ ਤੁਸੀਂ ਬਿਹਤਰ ਜਾਣਦੇ ਹੋ। ਕੁਛ ਪੇਂਟ ਜ਼ਰੂਰ ਕੀਤਾ ਗਿਆ ਹੈ, ਕਿਉਂਕਿ ਬੇਟੀ ਦਾ ਵਿਆਹ ਸੀ ਪਿਛਲੇ ਦਿਨੀਂ, ਪਰ ਛੱਤ ਬਹੁਤ ਕਮਜ਼ੋਰ ਹੈ। ਇਹਦੇ ਉੱਤੇ ਹੀ ਤਰਪਾਲ ਪਾ ਕੇ ਤੇ ਇਹਨੂੰ ਚੋਣ ਤੋਂ ਬਚਾਉਣ ਦਾ ਯਤਨ ਕੀਤਾ ਗਿਆ।
ਇਹ ਕਮਰਾ ਥੱਲਿਓਂ ਕੱਚਾ ਹੀ ਹੈ ਜੀ, ਇਹਦਾ ਫਰਸ਼ ਹੈ ਨਹੀਂ ਗਾ, ਬਹੁਤ ਪੁਰਾਣਾ। ਕਦੀ ਕੋਈ ਬਾਲਾ ਟੁੱਟ ਗਿਆ, ਫਿਰ ਬਦਲ ਲਿਆ, ਪਾ ਲਿਆ। ਇਹ ਹਾਲਾਤ ਨੇ ਇਸ ਘਰ ਦੇ। ਪਲਸਤਰ ਵੀ ਨਹੀਂ ਹੋ ਸਕਿਆ। ਗਾਰੇ ਦੀ ਚਣਾਈ ਆ, ਤੁਸੀਂ ਵੇਖ ਰਹੇ ਹੋ ਕਿ ਸੀਮਟ ਦੀ ਵੀ ਨਹੀਂ, ਗਾਰੇ ਦੀ ਚਣਾਈ ਦੇ ਨਾਲ ਕੰਧਾਂ ਕੀਤੀਆਂ ਹੋਈਆਂ ਨੇ ਔਰ ਬਹੁਤ ਕਿਤੇ ਪੁਰਾਣਾ ਹੀ ਬਣਿਆ ਹੋਇਆ, ਜੋ ਹਾਲਾਤ ਨਜ਼ਰ ਆ ਰਹੇ ਆ, ਤੁਸੀਂ ਵੇਖ ਰਹੇ ਹੋ।